हां <्थाँ> <द्रीण> <द्रीण> तो जी भी ना तो अच्छा एक केड़ा पिंड है जी अच्छा एक नौजवान जी को मौत हुई है तो लगता है अच्छा मौत दे मतलब किमें कारण ਕਾਹੀ ਇਹ ਕੰਮ ਤੇ ਚੰਗਾ ਬੋਲਿਆ ਗਿਆ ਕਨੋ ਵਿਆਹ ਸੀ ਨਾ ਵੀ ਪਏ ਅਸੀਂ ਫੋਨ ਉਂਦੇ ਰਹੇ 9 ਵਜੇ ਅਸੀਂ ਵਧੀਆ ਗੱਲ ਕੀਤੀ ਆ ਕਹਿੰਦਾ ਮੁੰਮਾ ਮੈਨੂੰ ਆਉਣਾ ਦਾ ਫਿਰ 10 ਵਜੇ ਚੱਕਰ ਫੋਨ ਨਹੀਂ ਚੁੱਕਿਆ ਇਹ ਸਵੇਰ ਦੇ ਨਾਂ ਵੇ ਦੀ ਗੱਲ ਹੈ ਜੀ ਇਹ ਨਹੀਂ ਰਾਤ ਦੇ ਜੀ ਅੱਛਾ ਹਾਂਜੀ ਇੱਕ ਇੱਕ ਕਿੰਨੀ ਤਰੀਕ ਦੀ ਗੱਲਬਾਤ ਹੈ ਜੀ ਇਹ 12 12 ਤਰੀਕ ਦੀ ਹੈ ਜੀ 12 ਤਰੀਕ ਦੀ ਹੈ 11 ਰਾਤ ਜੀ 11 ਦੇ ਰਾਤ ਰਾਤ ਦੇ 11 ਅੱਛਾ ਤੇ ਇਹ ਉਹਨਾਂ ਨਾਮ ਕੀ ਸੀ ਬੇਟੇ ਦਾ ਤੁਹਾਡੇ ਦਾ ਸੁਖਰਾਜ ਜੀ ਤੇ ਕੀ ਕੰਮ ਕੀ ਕਰਦਾ ਸੀਗਾ ਜੀ ਉਹ ਉਹ ਸਿਕਿਉਰਟੀ ਗਾਰਡ ਦੇ ਕੰਮ ਕਰਦਾ ਸੀ ਅੱਛਾ ਸਿਕਿਉਰਟੀ ਗਾਰਡ ਦੇ ਵਿੱਚ ਹਾਂ ਤੇ ਹੋਰ ਉਹਦੇ ਆਪਣੇ ਜਿਹੜੇ ਆਪਣੇ ਹੈਗੇ ਆਪਣੇ ਹੈਗੇ ਫੈਮਿਲੀ ਚ ਕੌਣ-ਕੌਣ ਆ ਉਹਨਾਂ ਦੇ ਬਸ ਜੀ ਮਦਰ ਨੇ ਬੇਟੀ ਦੇਵਸੀ ਅਤੇ ਭੈਣ ਹੈ ਇੱਕ ਮਦਰ ਹਾਂ ਤੇ ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਬੀਬੀ ਮੰਗਗੀ ਕਰਨੀ ਬਸ ਜੀ ਉਹਨਾਂ ਨੂੰ ਸਜਾ ਦਵਾ ਦਿੱਤੇ ਹੋਰ ਨਾ ਕਿਸੇ ਮਾਪਿਆਂ ਦਾ ਪੁੱਤ ਮਰੇ ਵੀ ਕਿਸੇ ਦਾ ਹੋਦਾ ਪੋਤਨਾ ਮਰੀ ਜੀ ਬਾਅਦ ਚ ਹਾਂਜੀ ਬੀਬੀ ਕੀ ਨਾਂ ਤੁਹਾਡਾ ਮੇਰਾ ਨਾਮ ਰਾਜਵਿੰਦਰ ਅਗਲੇ ਤੇ ਕਿਹੜਾ ਪਿੰਡ ਹੈ ਜੀ ਬੱਤੋ ਵਾਲਾ ਜੀ ਅੱਛੀ ਇੱਕ ਨੌਜਵਾਨ ਦੀ ਮੌਤ ਹੋਈ ਆ ਤੁਹਾਡਾ ਕੀ ਲੱਗਦਾ ਜੀ ਸਾਡਾ ਪਤੀ ਜੇ ਲੱਗਦਾ ਸੀ ਮੌਤ ਦਾ ਮੁੱਦਾ ਮੌਤ ਕਿਵੇਂ ਹੋਈ ਉਹਦੀ ਉਹ ਵੀਰੇ ਸਿੱਟਰਾ ਨਾ ਨਹੀਂ ਹੋਈ ਆ ਪਹਿਲਾਂ ਉਹਨੇ 5-6 ਮਹੀਨਿਆਂ ਤੋਂ ਜਵਾਂ ਨਹੀਂ ਕੀਤਾ ਕੋਈ ਨਿਸ਼ਾਨਾ ਨਹੀਂ ਕੀਤਾ ਉਹ ਦਿਨ ਡਿਊਟੀ ਤੇ ਗਏ ਆ ਬਸ ਡਿਊਟੀ ਤੋਂ ਗਏ ਨਹੀਂ ਪਤਾ ਨਹੀਂ ਕੋਈ ਮਿਲ ਗਿਆ ਕੋਈ ਗੱਲਬਾਤ ਹੋਈ ਪਤਾ ਨਹੀਂ ਕੋਈ ਮਿਲਿਆ ਬਸ ਆਈਂ ਥੰਦ ਦੱਸਿਆ ਵੀ ਇਹਨੇ ਚਿੱਟਾ ਲਾਇਆ ਵੀ ਤਾਂ ਇਹਦੀ ਮੌਕੇ ਤੇ ਮੌਤ ਹੋਈ ਇਹ ਤਾਂ ਪਹਿਲਾਂ ਵੀ ਬੁਲਾ ਲੂ ਕੋ ਚੱਲਿਆ ਜੀ ਹਾਂ ਜੀ ਅਸੀਂ ਪਹਿਲਾਂ ਇਹਦਾ 4 ਮਹੀਨੇ ਅਸੀਂ ਡਾਕ ਕੇ ਸੈਂਟਰ 'ਚ ਇਹਨੂੰ داخل کرایا 50 60000 ਰੁਪਏ ਜਿੱਤੇ ਲਾਇਆ ਇਹ ਸਾਨੂੰ ਜਿਆਦਾ ਪਰੇਸ਼ਾਨ ਕਰਨ ਲੱਗ ਗਿਆ ਸੀਗਾ ਘਰ ਦੀਆਂ ਚੀਜ਼ਾਂ ਚੱਕ ਕੇ ਇਹੋ ਜਿਹਾ ਵਗਿਆਰਾ ਵੇਚਣ ਲੱਗ ਗਿਆ ਸੀ ਘਰੇ ਫੁੱਟ ਮਾਰ ਕਰਨ ਲੱਗ ਗਿਆ ਸੀ ਤੇ ਮੋੜ ਕੇ ਅਸੀਂ ਤਾਂ ਕਹਿੰਨੇ ਨੂੰ ਅਸੀਂ ਸੈਂਟਰ 'ਚ ਜਮ੍ਹਾਂ ਕਰਾਤਾ ਉੱਥੇ ਅਸੀਂ 50 60000 ਰੁਪਏ ਲਾ ਕੇ ਅਸੀਂ ਇਹਦਾ ਪ੍ਰਸ਼ਾਸਣ ੜਾਏ ਆ ਡੇਢ ਸਾਲੇ ਘਰੇ ਬਿਟਰਿਆ ਤਿੰਨ ਚਾਰ ਦਿਨਾਂ ਤੋਂ ਹੀ ਇਹ ਜੌਬ ਤੇ ਜਾਂਦਾ ਸੀ ਅੱਛਾ ਨਹੀਂ ਕਿ ਉਹਨੂੰ ਜੌਬ ਤੇ ਲੱਗੇ ਨੂੰ ਸਿਰਫ ਇਹ ਤਿੰਨ ਦਿਨ ਹੀ ਹੋਏ ਸੀ ਤਾਂ ਤਿੰਨ ਦਿਨ ਹੀ ਹੋਏ ਸੀਗੇ ਹਾਂਜੀ ਤਿੰਨ ਚਾਰ ਦਿਨ ਤੇ ਕਹਿੰਦਾ ਭਾ ਵੀ ਜਦੋਂ ਇਹ ਜੋਬ ਤੇ ਗਿਆ ਉਦੋਂ ਹੀ ਇਹ ਲਾਨ ਲੱਗਿਆ ਨਾ ਹਾਂਜੀ ਉਹ ਤੇ 9 ਵਜੇ ਨੇ ਸਾਡੇ ਨਾਲ ਗੱਲ ਕੀਤੀ ਆ ਵੀ ਮੈਂ ਡਿਊਟੀ ਤੇ ਬੰਦਾ ਮੇਰੇ ਤੇ ਆ ਗਿਆ ਜਗਾ ਤੇ ਮੈਂ ਤੁਰਨ ਲੱਗਾ ਵਾਂ ਮੁੜ ਕੇ 9:30 ਵਜੇ ਅਸੀਂ ਫੇਰ ਫੋਨ ਲਾਇਆ ਵੀ ਤੂੰ ਅੱਜ ਆਇਆ ਜਾਂ ਕਾਹਤੋਂ ਨਹੀਂ ਫੇਰ ਇਹਨੇ ਸਾਨੂੰ ਦੱਸਿਆ ਵੀ ਮੈਂ ਤਾਂ ਇਹਨੇ ਫੋਨ ਹੀ ਨਹੀਂ ਚੱਕਿਆ ਸਾਡਾ ਫੋਨ ਹੀ ਚੱਕਿਆ ਹਾਂਜੀ ਤੇ ਪੜ ਕੇ 10 ਵਜੇ ਤੋਂ ਬਾਅਦ ਅਸੀਂ ਇਹਨੂੰ ਲੱਭਣਾ ਸ਼ੁਰੂ ਕਰਤਾ ਸਾਰੇ ਉੱਤੇ ਲੱਭ ਕੇ ਆਏ ਜਿੱਥੇ ਕੰਮ ਕਾਰਜ ਸੀ ਉੱਥੇ ਵੀ ਸਾਰੇ ਲੱਭ ਕੇ ਆਏ ਤੁਹਾਨੂੰ ਕਿਤੇ ਨਹੀਂ ਲੱਭਾ ਅੱਛਾ ਜਿਵੇਂ ਇਹਦੀ ਕੋਈ ਵੀਡੀਓ ਇੱਕ ਬੇਟੀ ਤੁਹਾਡੇ ਦੀ ਉਹ ਇਹ ਵੀਰਲ ਹੋਈ ਆ ਜਿਹੜਾ ਸਮਾਨ ਸੀਗਾ ਕੋਲੇ ਜਿਵੇਂ ਮੋਬਾਈਲ ਵਗੈਰਾ ਉਹ ਮਿਲ ਗਿਆ ਹੀ ਉਹਨਾਂ ਨੂੰ ਨਹੀਂ ਜੀ ਮੋਬਾਈਲ ਨਹੀਂ ਮਿਲੇ ਮੋਟਰਸਾਈਕਲ ਮਿਲ ਗਿਆ ਇੱਕ ਉਹਦੇ ਕੋਲੇ ਟਿਫਨ ਸੀ ਰੋਟੀ ਵਾਲਾ ਉਹ ਵੀ ਸਾਨੂੰ ਮਿਲ ਗਿਆ ਸਾਨੂੰ ਮੋਬਾਈਲ ਨਹੀਂ ਸਾਡੇ ਬੇਟੇ ਦਾ ਨਹੀਂ ਹਾਂ ਮੋਬਾਈਲ ਨਹੀਂ ਮਿਲਿਆ ਹਾਂ ਜੀ ਮੈਂ ਬਿਆ ਤੇ ਪੰਜਾਬ ਸਰਕਾਰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਅਸੀਂ ਤਾਂ ਵੀਰ ਜੀ ਇਹੀ ਆਨੇ ਵੀ ਨਸ਼ਿਆਂ ਤੋਂ ਸਾਨੂੰ ਟੱਲ ਪਾਈ ਜਾਵੇ ਬੱਚਿਆਂ ਦੀ ਜ਼ਿੰਦਗੀ ਉਹ ਸਾਡਾ ਤਾਂ ਦਵਾਰ ਹੀ ਗਿਆ ਸਾਡਾ ਤਾਂ ਬੜੇ ਪਰ ਰੋਲ ਗਿਆ ਕਿਸੇ ਹੋਰ ਮਾਂ ਦਾ ਪੁੱਤ ਨਾ ਹਾਂ ਜੀ ਪਾਜੀ ਕੀ ਨਾਂ ਤੁਹਾਡਾ ਜੀ ਸ਼ਰਜੀਤ ਸਿੰਘ ਜੀ ਤੇ ਤੁਸੀਂ ਕਿਹੜਾ ਪਿੰਡ ਆ ਜੀ ਬੱਦੋਵਾਲੇ ਤੇ ਤੁਸੀਂ ਕੀ ਲੱਗਦੇ ਹੋ ਨੌਜਵਾਨ ਦੇ? ਮੇਰੇ ਪਤੀਜਾ ਸੀ। ਪੁੱਤੇ ਪਤੀਜਾ ਜੀ ਡੈਥ ਹੋਈ ਜੀ ਨਾ ਜੀ। ਅੱਛਾ ਕੀ ਹੋਈ ਕੀ ਗੱਲਬਾਤ ਕੀ ਹੋਈ ਹੈ ਜੀ? ਬਰਬਾਦ ਕੋਈ ਪਤਾ ਲੱਗਿਆ ਤਾਂ ਹੀ ਮੋਟਰਸਾਈਕਲ ਤੇ ਸੀਗਾ ਉੱਥੇ ਬਹੁਤ ਦੰਦ ਦਿਖਾਈ ਆ। ਮੋਟਰਸਾਈਕਲ ਤੇ ਬੈਠਾ ਹੁੰਦੇ ਗਏ। ਅੱਛਾ ਜੌਬ ਕਿੱਥੇ ਕਰਦਾ ਸੀਗਾ? ਜੌਬ ਜੀ ਅਜੇ ਕੋਈ ਕਹਿੰਦੇ ਜੀ। ਆਪਣੇ ਕੂਨੀਆਂ ਬੰਦ ਨਹੀਂ ਕੋਈ। ਅੱਛਾ ਤੇ ਤੁਹਾਨੂੰ ਉਹਨੇ ਕੋ ਦੱਸਿਆ ਕੋਈ ਜਿਵੇਂ ਉਹਨਾਂ ਦੀ ਬੀਬੀ ਨੇ ਕਿਹਾ ਵੀ ਇਹ ਜੇ 2-3 ਦਿਨ ਪਹਿਲਾਂ ਹੀ ਲੱਗਿਆ ਸੀਗਾ ਜੋਬ ਤੇ ਕਿੱਥੇ ਲੱਗਿਆ ਸੀਗਾ ਬਹੁਤ ਜਿਆਦਾ ਲੱਗਿਆ ਸੀਗਾ ਜੀ ਮੈਂ ਪੁੱਛਣਾ ਸੀ ਕਿ ਮੈਨੂੰ ਜਿਆਦਾ ਪੁੱਛਿਆ ਕਿ ਉਹ ਕਿੱਥੇ ਲੱਗਿਆ ਲੱਗਿਆ ਦਾ ਕੁਛ ਸਾ ਟਾਈਮ ਹੀ ਲੱਗ ਗਿਆ ਤੁਸੀਂ ਉੱਥੇ ਆਫਿਸ ਤੱਕ ਪਹੁੰਚ ਕੀਤੀ ਉਹਨਾਂ ਨੇ ਗਏ ਸੀਗੇ ਜੇ ਉੱਥੇ ਪਹੁੰਚਣ ਲੱਗੇ ਸੀਗੇ ਮਗਰ ਮਗਰ ਫੋਨ ਆ ਗਿਆ ਪਰਸਾਨਿਆ ਦਾ ਜੀ ਉਹ ਬੁੜਾ ਬੰਦਾ ਰਿਆ ਦਾ ਬੰਦਾ ਉਹਨੇ ਛਣੇ ਨਹੀਂ ਗਿਆ ਵੇਖਣ ਵਿਆਹ ਦਾ ਹਾਂ ਚੌਂਕੀ ਗਏ ਆ ਸੀ ਜੀ ਰੋਕੇ ਜਾਣੇ ਸਾਨੂੰ ਦੱਸੇ ਕਿਹੜੀ ਚੌਂਕੀ ਆਪਣਾ ਇਹ ਗੁਰਗੁਨਾਥ ਨਗੁਨਾਥ ਅੱਛਾ ਅੱਛਾ ਤਲਾਕ ਦੱਸਿਆ ਵੀ ਤੁਹਾਡਾ ਬੰਦਾ ਪਈ ਕਿੰਨੇ ਵੇਗ ਦਾ ਹਾਂ ਤੇ ਅਗਰ ਨਾਲ ਕਰਕੇ ਉੱਥੇ ਮੋਟਰਸਾਈਕਲ ਦੀ ਪੈ ਗਈ ਅੱਛਾ ਇਹ ਜਿਹੜੀ ਵਾਰ ਜੇ ਮਤਲਬ ਜਿਹੜਾ ਹੋਇਆ ਵਾਕਿਆ ਹੋਇਆ ਇਹ ਕਿਹੜੀ ਤਰੀਕ ਦਾ ਜੀ ਇਹ ਇਹ 12 ਤਰੀਕ ਦਾ ਜੀ 11 ਰਾਤ ਦਾ ਵਾ ਤੇ ਸਾਨੂੰ 12 ਤਰੀਕ ਸਿਕਰੀ ਬਦਲ ਦੱਤ ਤੇਰੀ 11 ਤਰੀਕ ਹੋਈ ਹੈ 11 ਤਰੀਕ ਰਾਤ ਦੀ 11 ਤਰੀਕ ਰਾਤ ਹੋਈ ਹੈ ਹਾਂਜੀ ਤੇ 12 ਤਰੀਕ ਤੁਹਾਨੂੰ ਸਵੇਰੇ ਆਪਣਾ ਕਿ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਸਾਨੂੰ ਲੱਗਿਆ ਜੀ 10 ਤਰ 10 ਵਜੇ ਤੇ ਰਾਤ ਪਰ ਫਿਰ ਕਿੱਥੇ ਰਿਹਾ ਹੈ ਰਉ ਉਸ ਮੋਟਰਸਾਈਕਲ ਦੀ ਪਿਆਰਿਆ ਜੀ ਅੱਛਾ ਰਾਤ ਪਰ ਇਹ ਮੋਟਰਸਾਈਕਲ ਦੀ ਪਿਆਰਿਆ ਹਾਂਜੀ ਅੱਛਾ ਹਾਂਜੀ ਤੇ ਤੁਸੀਂ ਹੁਣ ਅਪੀਲ ਕੀ ਕਰਨਾ ਚਾਹੁੰਦੇ ਹੋ ਕਿਉਂ ਪੰਜਾਬ ਸਰਕਾਰੀ ਸੇ ਹੈ ਕਿ ਸਰਕਾਰ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਹਾਂਜੀ ਉਹਦੇ باوجود ਵੀ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਚਿੱਟੇ ਲਾਂ ਦੇ ਨਾਲ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਕਹਿੰਦਾ ਮੈਂ ਇਹੀ ਕਹਿੰਦਾ ਸਾਡਾ ਤਰਕ ਹੈ ਵੀ ਗਾ ਕੇ ਹੋਰ ਦੀ ਤਨਾ ਤੁਰੇ ਕਿਸੇ ਦਾ ਤਾਂ ਜਿਵੇਂ ਤਰਨੇ ਤਾਰ ਲੈਣਾ ਚੇਪਟੋ ਦਾ ਨਾਮ ਜਮਨਦੀਪੁਰ ਹੈ ਮਾੜਾ ਮੋਟਾ ਨਿੱਕਾ ਪੁਰਾ ਚੇਪਟੋ ਨਾਮ ਜਮਨਦੀਪੁਰ ਹੈ ਉਮਰ ਕਿੰਨੀ ਸੀ ਮੁੰਡੇ ਦੀ 20-22 ਸਾਲ ਦੀ ਉਮਰ ساری ਵੀਰ ਅੱਛਾ 20-22 ਸਾਲ ਅੱਛਾ ਵਿਆਹਿਆ ਸੀ ਮੁੰਡਾ ਜੀ ਨਹੀਂ ਜ ਇਕਵਾਰਾ ਸੀਗਾ ਮੁੰਡਾ ਇਕਵਾਰਾ ਸੀਗਾ ਅੱਛਾ ਇਹਨਾਂ ਦੇ ਹੈਗਾ ਪਰਿਵਾਰ 'ਚ ਹੋਰ ਕੌਣ-ਕੌਣ ਹੈ ਇਹਨਾਂ ਦੇ ਫਾਦਰ ਸਾਹਿਬ ਜਾਂ ਮਾਤਾ ਫਾਦਰ ਸਾਹਿਬ ਜਿੱਤੋਗੇ ਪਹਿਲਾਂ ਜੀ ਅੱਛਾ ਕਿੰਨੇ ਚਿਰ ਪਹਿਲਾਂ ਜਿੱਤੋਈ ਇਹਨਾਂ ਦੀ ਉਹਨਾਂ 2018 ਵਿੱਚ ਸੀਗੀ ਅੱਛਾ ਹਾਂਜੀ ਪਰ ਉਹਦੇ ਮਾਪ ਐ ਕੋਈ ਭੈਣ ਨਹੀਂ ਸੀ ਅੱਛਾ ਨਹੀਂ ਕਿ ਦੋਨੋਂ ਭੈਣ ਭਾਈ ਸੀਗੇ ਹੁਣ ਕੱਲੀ ਭੈਣ ਰਹੀ ਪਿੱਛੇ